ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਸ ਦੁਨੀਆ ਤੇ ਜੇ ਕੋਈ ਵਿਛੜਿਆ ਤੇ ਉਹ ਮਰ ਕੇ, ਪਰ ਧੰਨ gurugobindsinghji ਦਾ ਉਹ ਪਹਿਲਾ ਪਰਿਵਾਰ ਏ ਜਿਹੜਾ ਜਿਉਂਦੇ ਜੀ ਵਿਛੜ ਗਿਆ, ਖੇਰੂ ਖੇਰੂ ਹੋ ਗਿਆ। 6 ਪੋਹ ਵਾਲਾ ਦਿਨ ਸਰਸਾ ਨਦੀ ਤੇ ਸਾਰਾ ਪਰਿਵਾਰ ਹੀ ਵਿਛੜ ਗਿਆ। ਆਪਾਂ ਤਾਂ ਬੋਲ ਦਾਂਗੇ, ਇਤਿਹਾਸ ਬੋਲ ਦਾਂਗੇ, ਤੁਸੀਂ ਇਤਿਹਾਸ ਸੁਣ ਲਓਗੇ, ਪਰ ਸੋਚੋ ਧੰਨ ਜਿਗਰੇ ਉਹਨਾਂ ਦੇ ਜਿਨ੍ਹਾਂ ਇਤਿਹਾਸ ਸਿਰਜਿਆ ਹੋਵੇਗਾ, ਕੀ ਬੀਤੀ ਹੋਵੇਗੀ ਉਹਨਾਂ ਤੇ। 6 ਪੋਹ ਵਾਲਾ ਦਿਨ ਸਰਸਾ ਨਦੀ ਤੇ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਭਰਾਵਾਂ ਨਾਲੋਂ ਭਰਾ ਵਿਛੜ ਗਏ, ਪਿਓ ਨਾਲੋਂ ਪੁੱਤ ਵਿਛੜ ਗਏ। ਧੰਨ ਉਹ ਜਿਗਰਾ ਕਲਗੀਆਂ ਵਾਲੇ ਦਾ। ਕੀ ਬੀਤੀ ਹੋਵੇਗੀ ਸਾਹਿਬਜ਼ਾਦਿਆਂ ਤੇ। ਉਹ ਬੱਚੇ ਤਾਂ ਸਾਡੇ ਵੀ ਏ। ਘਰੋਂ ਬਾਹਰ ਬੱਚਾ ਚਲਾ ਜਾਵੇ, 10 ਮਿੰਟ ਲੇਟ ਹੋ ਜੇ ਤੇ ਮਾਂ ਦੇ ਭਾਅ ਦੀ ਬਣ ਜਾਂਦੀ ਏ, ਬਿਪਤਾ ਪੈ ਜਾਂਦੀ ਏ, ਕਿੱਥੇ ਆ ਮੇਰਾ ਲਾਲ, ਅਜੇ ਤੀਕਰ ਘਰ ਕਿਉਂ ਨਹੀਂ ਆਇਆ। ਕਹਿੰਦੇ ਸਰਸਾ ਨਦੀ ਤੋਂ ਪਾਣੀ ਵਿੱਚੋਂ ਨਿਕਲੇ ਨੇ, ਕੱਪੜੇ ਗਿੱਲੇ ਨੇ, ਪੈਰਾਂ 'ਚ ਪਾਉਣ ਵਾਲੇ ਜੋੜੇ ਉਤਰ ਗਏ ਨੇ, ਤੁਰੇ ਜਾਂਦੇ ਨੇ, ਕੋਲ ਰਿਹਾ ਕੱਖ ਨਹੀਂ। ਇੱਕ ਨੇ ਦਾਦੀ ਮਾਂ ਦੀ ਸੱਜੀ ਉਂਗਲੀ ਫੜੀ ਏ ਤੇ ਦੂਜੇ ਨੇ ਖੱਬੀ ਉਂਗਲੀ ਫੜੀ ਏ। ਚਲਦਿਆਂ ਚਲਦਿਆਂ ਦੁਪਹਿਰਾਂ ਹੋ ਗਈਆਂ ਨੇ ਤੇ ਦਾਦੀ ਨੂੰ ਪੁੱਛਦੇ ਆ, ਦਾਦੀ ਮਾਂ ਕਿੱਥੇ ਨੇ ਸਾਡੇ ਵੱਡੇ ਵੀਰ? ਅੱਗੇ ਤਾਂ ਇਸ ਟਾਈਮ ਤੱਕ ਸਾਡੇ ਕੋਲ ਆ ਜਾਂਦੇ ਨੇ, ਪਰ ਅੱਜ ਅਜੇ ਤੱਕ ਆਏ ਕਿਉਂ ਨਹੀਂ? ਠੰਡੀ ਹਵਾ ਚੀਰਦੀ ਜਾਂਦੀ ਏ ਤੇ ਦਾਦੀ ਮਾਂ ਕਹਿੰਦੀ ਏ, ਤੁਰੇ ਚੱਲੋ ਲਾਲੋ, ਤੁਰੇ ਚੱਲੋ। ਤੁਰਦੇ ਜਾਂਦੇ ਨੇ ਤੇ ਵਾਰ-ਵਾਰ ਦਾਦੀ ਨੂੰ ਸਵਾਲ ਕਰਦੇ ਨੇ, ਕਿੱਥੇ ਨੇ ਸਾਡੇ ਵੀਰ? ਹੁਣ ਤਾਂ ਬਹੁਤ ਟਾਈਮ ਹੋ ਗਿਆ, ਅੱਗੇ ਤਾਂ ਇਸ ਟਾਈਮ ਤੱਕ ਆ ਜਾਂਦੇ ਨੇ। ਤੁਰੇ ਜਾਂਦੇ ਨੇ। ਕਿੱਥੇ 10-10 ਸਿੰਘ ਅੱਗੇ ਪਿੱਛੇ ਹੁੰਦੇ ਸੀ ਲਾਲਾਂ ਦੇ, ਅੱਜ ਇਕੱਲੇ ਹੀ ਤੁਰੇ ਜਾਂਦੇ ਨੇ। ਚਲਦਿਆਂ ਚਲਦਿਆਂ ਹਨੇਰਾ ਹੋ ਗਿਆ ਤੇ ਅੱਗੇ ਪਤਾ ਨਹੀਂ ਜਾਣਾ ਕਿੱਧਰ ਏ। ਤੇ ਦੂਰ ਹਨੇਰੇ ਵਿੱਚ ਛੱਪਰੀ ਵਿੱਚ ਇੱਕ ਦੀਵਾ ਜਗਦਾ ਦਿਖਦਾ ਹੈ ਤੇ ਕਹਿੰਦੇ ਨੇ, ਦਾਦੀ ਜੀ ਉਹ ਛੱਪਰੀ 'ਚ ਦੀਵਾ ਜਗਦਾ ਏ, ਆਪਾਂ ਉੱਧਰ ਚੱਲਦੇ ਆਂ, ਸ਼ਾਇਦ ਕੋਈ ਆਪਾਂ ਨੂੰ ਮਿਲ ਜਾਵੇ। ਤੇ ਦਾਦੀ ਮਾਂ ਕਹਿੰਦੀ, ਚਲੋ ਲਾਲੋ ਆਪਾਂ ਉਹ ਛੱਪਰੀ ਵੱਲ ਚੱਲਦੇ ਆਂ। ਛੱਪਰੀ ਕੋਲ ਆ ਕੇ ਖੜ੍ਹ ਜਾਂਦੇ ਨੇ ਤੇ ਛੱਪਰੀ ਕੋਲ ਮਾਤਾ ਗੁਜਰ ਕੌਰ ਜੀ ਆਵਾਜ਼ ਲਗਾਉਂਦੇ ਨੇ, ਬਾਹਰ ਨਿਕਲੋ ਛੱਪਰੀ ਦਿਆ ਮਾਲਕਾ। ਛੱਪਰੀ ਦਾ ਮਾਲਕ ਬਾਹਰ ਆਉਂਦਾ ਏ, ਹੱਥ ਜੋੜ ਕੇ ਖੜ੍ਹ ਜਾਂਦਾ ਏ, ਕਹਿੰਦਾ, ਹਾਂਜੀ ਦੱਸੋ ਮਾਂ ਜੀ। ਮਾਤਾ ਜੀ ਕਹਿੰਦੇ ਆ, ਤੇਰਾ ਨਾਮ ਕੀ ਏ? ਕਹਿੰਦਾ, ਮਾਤਾ ਜੀ ਮੇਰਾ ਨਾਮ ਕੁੰਮਾ ਮਾਛੀ ਏ। ਮਾਤਾ ਜੀ ਨੂੰ ਕਹਿੰਦਾ, ਮਾਤਾ ਜੀ ਤੁਸੀਂ ਮੁਸਾਫਰ ਲੱਗਦੇ ਹੋ। ਮਾਤਾ ਜੀ ਕਹਿੰਦੇ, ਤੂੰ gurugobindsinghji ਨੂੰ ਜਾਣਦਾ ਏ? ਕਹਿੰਦਾ, ਅਨੰਦਪੁਰ ਸਾਹਿਬ ਵਾਲੇ।
ਮਾਤਾ ਜੀ ਕਹਿੰਦੇ, ਹਾਂਜੀ। ਕਹਿੰਦਾ, ਮਾਤਾ ਜੀ, ਮੈਂ ਉਹਨਾਂ ਨੂੰ ਜਾਣਦਾ ਹੀ ਨਹੀਂ, ਉਹਨਾਂ ਦੇ ਸੇਵਕ ਮੈਂ ਬੇੜੀ ਚੋਂ ਪਾਰ ਲੰਘਾਉਂਦਾ। ਕੁੰਮਾ ਮਾਛੀ ਬੇੜੀ ਚਲਾਉਂਦਾ ਸੀ, ਮਲਾਹ ਸੀ। ਕਹਿੰਦਾ, ਉਹਨਾਂ ਦੇ ਸਾਰੀਆਂ ਸੰਗਤਾਂ ਆਉਂਦੀਆਂ ਨੇ, ਮੈਂ ਉਹਨਾਂ ਨੂੰ ਬੇੜੀ ਚੋਂ ਪਾਰ ਕਰਵਾਉਂਦਾ, ਮੈਂ ਚੰਗੀ ਤਰ੍ਹਾਂ ਜਾਣਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਕੁੰਮਾ ਮਾਛੀ ਕਹਿੰਦਾ, ਮਾਤਾ ਜੀ ਹੁਕਮ ਲਾਓ। ਮਾਤਾ ਜੀ ਪਤਾ ਕੀ ਕਹਿੰਦੇ? ਮਾਤਾ ਜੀ ਕਹਿੰਦੇ, ਇਹ ਜੋ ਲਾਲ ਨੇ ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਇਹ ਪਤਾ ਕੌਣ ਏ? ਕੁੰਮਾ ਮਾਛੀ ਕਹਿੰਦਾ, ਦੱਸੋ ਮਾਤਾ ਜੀ ਕੌਣ ਨੇ? ਮਾਤਾ ਜੀ ਕਹਿੰਦੇ, ਇਹ ਲਾਲ ਗੁਰੂ ਗੋਬਿੰਦ ਸਿੰਘ ਦੇ ਲਾਲ ਏ। ਕਹਿੰਦਾ, ਹੈਂ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲ, ਧੰਨ ਭਾਗ ਨੇ ਮੇਰੇ, ਇਹ ਮੇਰੀ ਛੱਪਰੀ ਵਿੱਚ ਇਹਨਾਂ ਨੇ ਪੈਰ ਪਾਏ ਆ। ਮਾਤਾ ਜੀ ਕਹਿੰਦੇ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ। ਕੁੰਮਾ ਮਾਛੀ ਪੈਰਾਂ ਤੇ ਢਹਿ ਪਿਆ ਮਾਤਾ ਗੁਜਰ ਕੌਰ ਦੇ। ਕਹਿੰਦਾ, ਮਾਤਾ ਜੀ ਮੈਂ ਧੰਨ ਹੋ ਗਿਆ, ਤੁਸੀਂ ਮੇਰੀ ਛੱਪਰੀ 'ਚ ਪੈਰ ਪਾਏ ਆ। ਕਹਿੰਦਾ, ਹੁਕਮ ਲਾਓ ਮਾਤਾ ਜੀ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਮਾਤਾ ਗੁਜਰ ਕੌਰ ਜੀ ਕੁੰਮੇ ਨੂੰ ਕਹਿੰਦੇ, ਕੁੰਮਿਆ ਤੈਨੂੰ ਪਤਾ ਏ ਅਸੀਂ ਤੇਰੇ ਕੋਲ ਕਿਉਂ ਆਏ ਆ? ਕੁੰਮਾ ਕਹਿੰਦਾ, ਦੱਸੋ ਮਾਤਾ ਜੀ। ਮਾਤਾ ਜੀ ਕਹਿੰਦੇ, ਸਰਸਾ ਨਦੀ ਨੇ ਸਾਨੂੰ ਖਾਲਸੇ ਨਾਲੋਂ ਵਿਛੋੜ ਦਿੱਤਾ ਏ, ਅਸੀਂ ਖਾਲਸੇ ਨਾਲੋਂ ਸਾਡਾ ਵਿਛੋੜਾ ਪੈ ਗਿਆ ਏ। ਇੱਕ ਵਾਰ ਸੋਚ ਕੇ ਵੇਖੋ, ਜਿਸ ਮਾਂ ਦੇ ਚਰਨਾਂ ਦੇ ਵਿੱਚ ਲੱਖਾਂ ਸਿਰ ਸਜਦਾ ਕਰਦੇ ਹੋਣ, ਉਹ ਆ ਕੇ ਕੁੰਮੇ ਮਾਛੀ ਦੀ ਛੱਪਰੀ ਦੇ ਵਿੱਚ ਕਹਿ ਰਹੀ ਏ, ਕੁੰਮਿਆ ਸਾਨੂੰ ਰਾਤ ਕਟਾ ਦੇ ਵੇ, ਅਸੀਂ ਰਾਹੀ ਰਾਤ ਕੱਟਣ ਦੇ ਲਈ ਆਏ।
ਸਾਨੂੰ ਰਾਤ ਕਟਾ ਦੇ ਵੇ।
ਕੁੰਮਾ ਮਾਛੀ ਮਾਤਾ ਨੂੰ ਕਹਿੰਦਾ, ਮਾਤਾ ਜੀ ਆਹ ਕੀ ਗੱਲਾਂ ਕਰੀ ਜਾਂਦੇ ਹੋ? ਤੇ ਮਾਤਾ ਗੁਜਰ ਕੌਰ ਜੀ ਕਹਿੰਦੇ, ਸਾਡਾ ਖਾਲਸੇ ਨਾਲੋਂ ਵਿਛੋੜਾ ਪੈ ਚੁੱਕਾ ਹੈ ਪੁੱਤਰਾ, ਸਾਨੂੰ ਰਾਤ ਕਟਾ ਦੇ, ਪਤਾ ਨਹੀਂ ਦੁਬਾਰਾ ਮਿਲਣਾ ਕਿ ਨਹੀਂ ਮਿਲਣਾ। ਕੁੰਮਾ ਮਾਛੀ ਚਰਨਾਂ ਤੇ ਸਿਰ ਰੱਖ ਕੇ ਰੋਣ ਲੱਗਾ। ਕਹਿੰਦਾ, ਉਹ ਅਨੰਦਪੁਰ ਸਾਹਿਬ ਦੀ ਧਰਤੀ ਜਿੱਥੇ ਕਿਸੇ ਨੂੰ ਦੁਨੀਆ 'ਚ ਥਾਂ ਨਹੀਂ ਸੀ ਮਿਲਦੀ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੁਹਾਡੇ ਕੋਲ ਜਾ ਕੇ ਸ਼ਰਨਾਖਤ ਲੈਂਦਾ ਸੀ। ਅੱਜ ਤੁਸੀਂ ਇਸ ਗਰੀਬ ਦੀ ਛੱਪਰੀ 'ਚ ਆਏ ਹੋ, ਇਹ ਛੱਪਰੀ ਵੀ ਤੁਹਾਡੀ ਏ। ਆਜੋ ਮਾਤਾ ਜੀ, ਲੰਘ ਆਓ। ਮਾਤਾ ਗੁਜਰ ਕੌਰ ਕੁੰਮੇ ਦੀ ਛੱਪਰੀ ਵਿੱਚ ਬੱਚਿਆਂ ਨੂੰ ਲੈ ਆਉਂਦੇ ਨੇ ਤੇ ਕੁੰਮਾ ਕਹਿੰਦਾ, ਮਾਤਾ ਜੀ ਮੈਂ ਗਰੀਬ ਆ, ਮੇਰੇ ਕੋਲ ਇੱਕ ਹੀ ਬਿਸਤਰਾ ਏ, ਇਹ ਤੁਸੀਂ ਲੈ ਲਓ, ਮੈਂ ਬਾਹਰ ਪੈ ਜਾਣਾ। ਮਾਤਾ ਜੀ ਬੱਚਿਆਂ ਨੂੰ ਇੱਕ ਸੱਜੇ ਬੰਨੇ ਪਾ ਲੈਂਦੇ ਆ, ਇੱਕ ਖੱਬੇ ਬੰਨੇ ਪਾ ਲੈਂਦੇ ਆ ਤੇ ਉਹਨਾਂ ਨੂੰ ਲੋਰੀਆਂ ਸੁਣਾ ਕੇ ਸਵਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਨੀਂਦ ਕਿੱਥੋਂ ਆਵੇ। ਵਾਰ-ਵਾਰ ਇਹੀ ਗੱਲ ਕਰਦੇ ਆ, ਮਾਤਾ ਜੀ ਸਾਡੇ ਵੀਰ ਕਿੱਥੇ ਨੇ, ਅਜੇ ਤੱਕ ਆਏ ਕਿਉਂ ਨਹੀਂ? ਬਾਬਾ ਫਤਿਹ ਸਿੰਘ ਜੀ ਕਹਿੰਦਾ, ਮਾਤਾ ਜੀ ਜਦੋਂ ਵੱਡੇ ਵੀਰ ਆਉਣਗੇ ਉਹਨਾਂ ਨੂੰ ਮੈਂ ਇੱਕ ਵਾਅਦਾ ਕਰਵਾਉਣਾ ਏ, ਅੱਜ ਤੋਂ ਬਾਅਦ ਤੁਸੀਂ ਕਿਤੇ ਜਾਓਗੇ ਨਹੀਂ, ਜੇਕਰ ਜਾਓਗੇ ਤੇ ਟਾਈਮ ਨਾਲ ਘਰ ਆਓਗੇ। ਮਾਤਾ ਜੀ, ਤੁਸੀਂ ਉਹਨਾਂ ਨੂੰ ਕਹਿਣਾ। ਮਾਤਾ ਜੀ ਕਹਿੰਦੇ, ਤੂੰ ਕਹਿ ਲਵੀਂ ਜੋ ਕਹਿਣਾ ਆ, ਪਰ ਪਤਾ ਨਹੀਂ ਸੀ ਅੱਜ ਦੇ ਵਿਛੜੇ ਦੁਬਾਰਾ ਮਿਲਣਾ ਕਿ ਨਹੀਂ ਮਿਲਣਾ। ਕੁੰਮੇ ਦੀ ਛਪਰੀ ਕੋਲ ਇੱਕ ਮਾਤਾ ਦੀ ਛਪਰੀ ਸੀ। ਕੁੰਮਾ ਮਾਛੀ ਉਸ ਮਾਤਾ ਕੋਲ ਜਾ ਕੇ ਕਹਿੰਦਾ, ਮੇਰੀ ਛਪਰੀ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਆਏ ਆ, ਉਹਨਾਂ ਦੇ ਮਾਤਾ, ਮਾਤਾ ਗੁਜਰ ਕੌਰ ਜੀ ਆਏ ਆ, ਚੱਲ ਕੋਈ ਆਪਾਂ ਉਹਨਾਂ ਵਾਸਤੇ ਸੇਵਾ ਕਮਾ ਲਈਏ, ਉਹਨਾਂ ਵਾਸਤੇ ਆਪਾਂ ਪ੍ਰਸ਼ਾਦਾ ਬਣਾ ਲਈਏ। ਉਹ ਦੋਵੇਂ ਜਣੇ ਲੱਗ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਤੇ ਮਾਤਾ ਗੁਜਰ ਕੌਰ ਵਾਸਤੇ ਪ੍ਰਸ਼ਾਦਾ ਤਿਆਰ ਕਰਦੇ ਨੇ ਤੇ ਰਾਤ ਨੂੰ ਪ੍ਰਸ਼ਾਦਾ ਖਵਾਉਂਦੇ ਨੇ। ਮਾਤਾ ਗੁਜਰ ਕੌਰ ਜੀ ਬੜੇ ਪ੍ਰਸੰਨ ਹੁੰਦੇ ਨੇ ਤੇ ਸਵੇਰੇ ਫਿਰ ਉਹ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਵਾਸਤੇ ਪ੍ਰਸ਼ਾਦਾ ਬਣਾ ਕੇ ਲਿਆਉਂਦੇ ਨੇ। ਸਵੇਰ ਦਾ ਪ੍ਰਸ਼ਾਦਾ ਛਕਿਆ ਤੇ ਮਾਤਾ ਜੀ, ਮਾਤਾ ਗੁਜਰ ਕੌਰ ਜੀ ਕੁੰਮੇ ਮਾਛੀ ਨੂੰ ਕਹਿੰਦੇ, ਸਾਨੂੰ ਕਿਸੇ ਖਾਲਸੇ ਦੇ ਬੰਦੇ ਨਾਲ ਮਿਲਵਾ ਦੇ। ਤੇ ਕੁੰਮਾ ਮਾਛੀ ਕਹਿੰਦਾ, ਮੈਂ ਜਾਨਾ ਮਾਤਾ ਜੀ, ਕਿਸੇ ਖਾਲਸੇ ਦੇ ਬੰਦੇ ਨੂੰ ਮੈਂ ਲੱਭ ਕੇ ਲੈ ਕੇ ਆਉਣਾ। ਕੁੰਮਾ ਮਾਛੀ ਜਾਂਦਾ ਏ, ਘਰੋਂ ਨਿਕਲਦਾ ਏ ਤੇ ਰਸਤੇ 'ਚ ਚੱਲਦਿਆਂ ਉਹਨੂੰ ਗੰਗੂ ਬ੍ਰਾਹਮਣ ਮਿਲਦਾ ਏ। ਉਹਨੂੰ ਕਹਿੰਦਾ, ਤੂੰ ਗੁਰੂ ਗੋਬਿੰਦ ਸਿੰਘ ਨੂੰ ਜਾਣਦਾ ਏ? ਤੇ ਗੰਗੂ ਬ੍ਰਾਹਮਣ ਕਹਿੰਦਾ, ਹਾਂ, ਮੈਂ ਗੁਰੂ ਮਹਾਰਾਜ ਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਿੱਚ ਨੌਕਰੀ ਕੀਤੀ ਹੋਈ ਏ। ਹਾਂ ਦੱਸ, ਕੰਮ ਕੀ ਏ? ਕੁੰਮਾ ਮਾਛੀ ਕਹਿੰਦਾ, ਮੇਰੇ ਘਰ, ਮੇਰੀ ਛਪਰੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ Sahibazade ਤੇ ਮਾਤਾ ਗੁਜਰ ਕੌਰ ਜੀ ਆਏ ਨੇ, ਉਹ ਕਹਿੰਦੇ ਸਾਨੂੰ ਖਾਲਸੇ ਨਾਲ ਮਿਲਵਾ ਦੇ। ਕਹਿੰਦਾ, ਗੱਲ ਹੀ ਕੋਈ ਨਹੀਂ, ਚੱਲ ਕਿੱਥੇ ਨੇ? ਤੇ ਆ ਜਾਂਦਾ ਏ ਗੰਗੂ ਬ੍ਰਾਹਮਣ, ਕੁੰਮੇ ਮਾਛੀ ਦੀ ਛਪਰੀ ਵਿੱਚ ਆ ਜਾਂਦਾ ਏ ਤੇ ਆਣ ਕੇ ਮਾਤਾ ਗੁਜਰ ਕੌਰ ਨੂੰ ਸ਼ੀਸ਼ ਝੁਕਾਉਂਦਾ ਏ। ਤੇ ਮਾਤਾ ਗੁਜਰ ਕੌਰ ਕਹਿੰਦੀ, ਗੰਗਿਆ, ਅਸੀਂ ਖਾਲਸੇ ਨਾਲੋਂ ਵਿਛੜ ਚੁੱਕੇ ਆਂ, ਸਾਨੂੰ ਖਾਲਸੇ ਨਾਲ ਮਿਲਾ ਦੇ। ਤੇ ਕਹਿੰਦਾ, ਗੱਲ ਹੀ ਕੋਈ ਨਹੀਂ ਮਾਤਾ ਜੀ, ਆਓ ਮੈਂ ਤੁਹਾਨੂੰ ਮਿਲਵਾ ਦੇਨਾ। ਜਦੋਂ ਮਾਤਾ ਗੁਜਰ ਕੌਰ ਜੀ ਕੁੰਮੇ ਦੀ ਛਪਰੀ 'ਚੋਂ ਗੰਗੂ ਤੇ ਭਰੋਸਾ ਕਰਕੇ ਚੱਲਣ ਲੱਗੇ ਤਾਂ ਮਾਤਾ ਗੁਜਰ ਕੌਰ ਕੋਲ ਮੋਹਰਾਂ ਵਾਲੀ ਥੈਲੀ ਸੀ। ਮਾਤਾ ਗੁਜਰ ਕੌਰ ਨੇ ਉਸ ਮਾਈ ਨੂੰ, ਮਾਈ ਲక్ష్ਮੀ ਨੂੰ ਸੋਨੇ ਦੀਆਂ ਪੰਜ ਮੋਹਰਾਂ ਦੇ ਦਿੱਤੀਆਂ, ਕਿਉਂਕਿ ਮਾਤਾ ਗੁਜਰ ਕੌਰ ਵਾਸਤੇ ਉਹਨਾਂ ਨੇ ਪ੍ਰਸ਼ਾਦਾ ਬਣਾਇਆ ਸੀ। ਉਸ ਤੋਂ ਬਾਅਦ 'ਚ ਪੰਜ ਮੋਹਰਾਂ ਕੁੰਮੇ ਮਾਛੀ ਨੂੰ ਦੇਣ ਲੱਗੇ ਤੇ ਕੁੰਮੇ ਮਾਛੀ ਨੇ ਹੱਥ ਜੋੜ ਤੇ ਕਹਿੰਦੇ, ਮਾਤਾ ਜੀ, ਮੈਂ ਮੋਹਰਾਂ ਨਹੀਂ ਲੈਣੀਆਂ, ਲੋਕ ਮੈਨੂੰ ਕਹਿਣਗੇ ਕੁੰਮੇ ਮਾਛੀ ਕੋਲੋਂ ਰਾਤ ਕੱਟੀ ਸੀ ਤੇ ਇਹਨੇ ਬਦਲੇ ਵਿੱਚ ਮੋਹਰਾਂ ਲਈਆਂ ਨੇ। ਕਹਿੰਦਾ, ਮਾਤਾ ਜੀ, ਮੈਂ ਨਹੀਂ ਮੋਹਰਾਂ ਲੈਣੀਆਂ। ਮਾਤਾ ਗੁਜਰ ਕੌਰ ਜੀ ਕਹਿੰਦੇ ਨੇ, ਪੁੱਤਰਾ, ਤੂੰ ਮੇਰੇ ਗੁਰੂ ਗੋਬਿੰਦ ਸਿੰਘ ਵਰਗਾ ਏ, ਇਹ ਮੋਹਰਾਂ ਤੂੰ ਰੱਖ ਲੈ, ਨਾ ਵਰਤੀਂ, ਤੂੰ ਨਾ ਵਰਤੀਂ, ਤੂੰ ਯਾਦ ਕਰ ਲਿਆ ਕਰੀਂ, ਇਹ ਮੋਹਰਾਂ ਨੂੰ ਵੇਖ ਕੇ ਯਾਦ ਕਰ ਲਿਆ ਕਰੀਂ ਕਿ ਮੇਰੀ ਛਪਰੀ ਵਿੱਚ ਮਾਤਾ ਗੁਜਰ ਕੌਰ ਜੀ ਰਾਤ ਕੱਟ ਕੇ ਗਏ ਸੀ, ਗੁਰੂ ਗੋਬਿੰਦ ਸਿੰਘ ਜੀ ਦੇ Sahibazade ਰਾਤ ਕੱਟ ਕੇ ਗਏ ਸੀ, ਨਾ ਵਰਤੀਂ, ਤੂੰ ਰੱਖ ਲਏ। ਇਹ ਮੋਹਰਾਂ ਵੇਖ ਕੇ ਇੱਥੇ ਹੀ ਗੰਗੂ ਬਾਹਮਣ ਦਾ ਮਨ ਡੋਲ ਗਿਆ, ਉਹ ਲਾਲਚ ਵਿੱਚ ਆ ਗਿਆ। ਅਸ ਵਿੱਚ ਸੀ ਚਿੱਤ ਨੂੰ ਹਾਰ ਬੈਠਾ, ਵੇਖ ਕੇ ਛੱਤ ਦੇ ਵਿੱਚ ਸੀ ਮਾਲ ਗੰਗੂ। ਧੀਰ ਪੁੱਤ ਸੀ ਇਹ ਬ੍ਰਾਹਮਣਾਂ ਦਾ, ਪਰ ਨਿਕਲਿਆ ਇਹ ਬੜਾ ਚੰਡਾਲ ਗੰਗੂ। ਮਨ ਡੋਲ ਚੁੱਕਾ ਮੋਹਰਾਂ ਵਾਲੀ ਥੈਲੀ ਵੇਖ ਕੇ। ਤੁਰਿਆ ਜਾਂਦਾ Sahibazade ਤੇ ਮਾਤਾ ਗੁਜਰ ਕੌਰ ਨੂੰ ਨਾਲ ਲੈ ਕੇ। ਮਨ ਵਿੱਚ ਸਲਾਹਾਂ ਘੜਦਾ ਜਾਂਦਾ ਹੈ, ਕਿਵੇਂ ਨਾ ਕਿਵੇਂ ਇਹਨਾਂ ਨੂੰ ਬਾਹਰ ਹੀ ਰਾਤ ਕਟਾ ਦੇਵਾਂ, ਘਰ ਨਾ ਹੀ ਲਿਜਾਣਾ ਪਵੇ। ਜਦੋਂ ਮੌਕਾ ਮਿਲੇਗਾ, ਮੋਹਰਾਂ ਵਾਲੀ ਥੈਲੀ ਲੈ ਕੇ ਆਸੇ-ਪਾਸੇ ਖਿਸਕ ਜਾਵਾਂਗਾ। ਏਦਾਂ ਚੱਲਦਿਆਂ ਬਾਹਰ ਜਦੋਂ ਕੋਈ ਪੇਸ਼ ਨਹੀਂ ਚੱਲੀ, ਆਖਰ ਬੇਵਸ ਹੋ ਕੇ ਇਹਨੂੰ ਘਰ ਲਿਜਾਣਾ ਪੈਂਦਾ ਹੈ। ਘਰ ਲਿਜਾ ਕੇ ਆਪਦੀ ਮਾਂ ਨੂੰ ਕਹਿੰਦਾ, ਮਾਤਾ, ਮੇਰੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਆਏ ਨੇ, ਮਾਤਾ ਗੁਜਰ ਕੌਰ ਆਏ ਨੇ, ਤੂੰ ਇਹਨਾਂ ਵਾਸਤੇ ਪ੍ਰਸ਼ਾਦਾ ਬਣਾ। ਤੇ ਉਹਨੂੰ ਕਹਿੰਦਾ, ਮਾਤਾ, ਮੈਂ ਤੈਨੂੰ ਤਾਂ ਦੱਸਣ ਵਾਸਤੇ ਆਇਆ, ਇਹਨਾਂ ਦੇ ਕੋਲ ਮੋਹਰਾਂ ਨੇ, ਇਹਨਾਂ ਦੀਆਂ ਬਹੁਤ ਜ਼ਿਆਦੀਆਂ ਸੋਨੇ ਦੀਆਂ ਮੋਹਰਾਂ ਨੇ, ਜੇ ਆਪਣੇ ਕੋਲ ਆ ਜਾਣਗੀਆਂ ਤੇ ਆਪਣੀਆਂ ਸੱਤ ਪੀੜ੍ਹੀਆਂ ਭੁੱਖੇ ਨਹੀਂ ਮਰਨਗੀਆਂ। ਤੂੰ ਐਂ ਕਰ, ਇਹਨਾਂ ਦੇ ਖਾਣੇ ਦੇ ਵਿੱਚ ਜ਼ਹਿਰ ਮਿਲਾ ਦੇ। ਇਹ ਗੱਲ ਸੁਣ ਕੇ ਗੰਗੂ ਦੀ ਮਾਂ ਕਹਿੰਦੀ, ਮੈਨੂੰ ਸ਼ਰਮ ਆਉਂਦੀ ਏ, ਤੈਨੂੰ ਮੈਂ ਆਪਣੀ ਕੁੱਖੋਂ ਜਨਮ ਦਿੱਤਾ ਏ, ਮੈਨੂੰ ਸ਼ਰਮ ਆਉਂਦੀ ਏ, ਤੂੰ ਮੇਰਾ ਪੁੱਤ ਏ, ਇਹੋ ਜਿਹਾ ਧੋਖਾ ਕਰਨ ਲੱਗਾ ਏਂ। ਗੁਰੂ ਗੋਬਿੰਦ ਸਿੰਘ ਜੀ ਦੇ ਘਰ ਦੇ ਵਿੱਚ ਤੂੰ ਨੌਕਰੀ ਕੀਤੀ ਏ। ਪਰ ਇਹਦਾ ਮਨ ਡੋਲ ਚੁੱਕਾ ਸੀ। ਗੰਗੂ ਦੀ ਮਾਂ ਕਹਿੰਦੀ, ਮੈਂ ਨਹੀਂ ਮਿਲਾ ਸਕਦੀ ਜ਼ਹਿਰ, ਇਹ ਪਾਪ ਮੇਰੇ ਤੋਂ ਨਹੀਂ ਹੋਣਾ। ਜਦੋਂ ਰਾਤ ਪੈਂਦੀ ਏ, Sahibazade ਮਾਤਾ ਗੁਜਰ ਕੌਰ ਜੀ ਸੌਂ ਜਾਂਦੇ ਨੇ ਤੇ ਉਸ ਤੋਂ ਬਾਅਦ 'ਚ ਇਹ ਅੱਧੀ ਰਾਤ ਉੱਠਦਾ ਏ ਤੇ ਮੋਹਰਾਂ ਵਾਲੀ ਥੈਲੀ ਚੁੱਕ ਕੇ ਪਾਸੇ ਰੱਖ ਦਿੰਦਾ ਏ ਤੇ ਸਵੇਰ ਚੜ੍ਹਦਾ ਏ। ਮਾਤਾ ਗੁਜਰ ਕੌਰ ਜੀ ਕਹਿੰਦੇ, ਗੰਗਿਆ, ਮੋਹਰਾਂ ਵਾਲੀ ਥੈਲੀ ਸੰਭਾਲ ਕੇ ਰੱਖੀ ਏ, ਨਜ਼ਰ ਨਹੀਂ ਆ ਰਹੀ। ਕਹਿੰਦਾ, ਮਾਤਾ ਜੀ, ਮੈਂ ਤੁਹਾਨੂੰ ਸ਼ਨਾਖਤ ਦਿੱਤੀ ਏ, ਤੁਸੀਂ ਤਾਂ ਸਰਕਾਰ ਦੇ ਬਾਗੀ ਹੋ, ਉੱਤੋਂ ਤੁਸੀਂ ਮੇਰਾ ਨਾਮ ਲਾਉਂਦੇ ਹੋ ਕਿ ਮੈਂ ਮੋਹਰਾਂ ਚੱਕ ਲਈਆਂ। ਮਾਤਾ ਜੀ ਕਹਿੰਦੇ, ਗੰਗਿਆ, ਮੋਹਰਾਂ ਨਹੀਂ ਚੱਕ ਲਈਆਂ, ਮੈਂ ਤੈਨੂੰ ਇਹ ਕਿਹਾ ਏ ਕਿ ਮੋਹਰਾਂ ਸੰਭਾਲ ਕੇ ਰੱਖੀਆਂ ਏ, ਚੱਲ ਕੋਈ ਗੱਲ ਨਹੀਂ, ਤੈਨੂੰ ਹੋਰ ਚਾਹੀਦੀਆਂ ਏ, ਜਦੋਂ ਮੇਰਾ ਗੁਰੂ ਗੋਬਿੰਦ ਸਿੰਘ ਆ ਜਾਊਗਾ, ਮੈਂ ਤੈਨੂੰ ਹੋਰ ਮੋਹਰਾਂ ਲੈ ਦਾਂਗੀ, ਮੈਂ ਤੈਨੂੰ ਚੋਰ ਨਹੀਂ ਕਿਹਾ। ਪਰ ਇਹ ਤਾਂ ਪਹਿਲਾਂ ਹੀ ਚਾਹੁੰਦਾ ਸੀ ਕਿ ਇਹ ਮੇਰੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਇਹਨਾਂ ਨਾਲ ਵੈਰ ਪਾਵਾਂ ਤੇ ਮੈਂ ਇਹਨਾਂ ਤੋਂ ਇਹਨਾਂ ਦੀਆਂ ਮੋਹਰਾਂ ਖੋਹ ਲਵਾਂ, ਪਰ ਇਹ ਨਹੀਂ ਟਲਦਾ। Sahibazade ਤੇ ਮਾਤਾ ਗੁਜਰ ਕੌਰ ਨੂੰ ਜੰਦਰਾ ਲਾ ਕੇ ਘਰੋਂ ਨਿਕਲ ਜਾਂਦਾ ਹੈ ਤੇ ਇਹਨਾਂ ਦੀ ਇਤਲਾਹ ਦੇਣ ਵਾਸਤੇ ਵਜ਼ੀਰ ਖਾਨ ਦੇ ਸਿਪਾਹੀਆਂ ਕੋਲ ਚਲਾ ਜਾਂਦਾ ਹੈ। ਗੰਗੂ ਪਹੁੰਚਦਾ ਹੈ ਕੋਤਵਾਲੀ, ਉੱਥੇ ਜਾ ਕੇ ਸਿਪਾਹੀਆਂ ਨੂੰ ਸ਼ਿਕਾਇਤ ਕਰ ਦਿੱਤੀ। ਕਹਿੰਦਾ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਲੱਭਦੇ ਫਿਰਦੇ ਹੋ, ਗੁਰੂ ਗੋਬਿੰਦ ਸਿੰਘ ਦੇ ਛੋਟੇ Sahibazade ਤੇ ਮਾਤਾ ਗੁਜਰ ਕੌਰ ਜੀ ਮੇਰੇ ਕੋਲ ਨੇ, ਮੈਂ ਤੁਹਾਨੂੰ ਫੜਵਾ ਸਕਦਾ, ਪਰ ਤੁਸੀਂ ਮੈਨੂੰ ਇਨਾਮ ਕੀ ਦੇਵੋਗੇ? ਉੱਥੇ ਇਹਨੂੰ 100 ਮੋਹਰਾਂ ਦਿੱਤੀਆਂ ਜਾਂਦੀਆਂ ਨੇ, ਪਰ ਇਹ ਕਹਿੰਦਾ ਇਨਾਮ ਤਾਂ ਬਹੁਤ ਥੋੜ੍ਹਾ ਹੈ। ਫਿਰ 200 ਮੋਹਰਾਂ ਲੈ ਕੇ ਉੱਥੋਂ ਨਾਲ ਸਿਪਾਹੀ ਲੈ ਕੇ ਆਉਂਦਾ ਹੈ, ਆਪਣੇ ਘਰ ਵਿੱਚ Sahibazade ਤੇ ਮਾਤਾ ਗੁਜਰ ਕੌਰ ਨੂੰ ਸਿਪਾਹੀਆਂ ਦੇ ਹਵਾਲੇ ਕਰਵਾ ਦਿੰਦਾ ਹੈ। ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕਰਕੇ ਸਿਪਾਹੀ ਲੈ ਆਉਂਦੇ ਨੇ ਕੋਤਵਾਲੀ। ਇੱਧਰ ਚਮਕੌਰ ਦੀ ਲੜਾਈ ਵਿੱਚ ਵੱਡੇ Sahibazade ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਨੇ। ਇੱਧਰ ਸਰਹੰਦ ਦਾ ਵਜ਼ੀਰ ਬੜਾ ਘਬਰਾਇਆ ਹੋਇਆ ਹੈ, ਕਿਉਂਕਿ ਉਹਦੀ 10 ਲੱਖ ਦੀ ਫੌਜ ਗੁਰੂ ਗੋਬਿੰਦ ਸਿੰਘ ਨੂੰ ਫੜ ਨਹੀਂ ਪਾਉਂਦੀ, ਇਹਦੀਆਂ ਨੀਂਦਾਂ ਉੱਡ ਜਾਂਦੀਆਂ ਨੇ। ਇਹ ਘਬਰਾਇਆ ਹੋਇਆ ਜਦੋਂ ਇਹਨੂੰ ਇਹ ਖਬਰ ਮਿਲਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ Sahibazade ਤੇ ਮਾਤਾ ਗੁਜਰ ਕੌਰ ਨੂੰ ਸਿਪਾਹੀਆਂ ਨੇ ਗ੍ਰਿਫਤਾਰ ਕਰ ਲਿਆ, ਇਹਨੂੰ ਪੂਰਾ ਚਾਅ ਚੜ੍ਹ ਜਾਂਦਾ ਹੈ, ਬੜਾ ਖੁਸ਼ ਹੁੰਦਾ ਹੈ ਤੇ ਸਿਪਾਹੀਆਂ ਨੂੰ ਕਹਿੰਦਾ, ਉਹਨਾਂ ਨੂੰ ਸਰਹੰਦ ਲੈ ਕੇ ਆਓ। ਵਜੀਦਾ ਬੜਾ ਖੁਸ਼ ਹੋਇਆ, ਕਹਿੰਦਾ ਗੁਰੂ ਗੋਬਿੰਦ ਸਿੰਘ ਨਾਲ ਤਾਂ ਮੈਂ ਪੂਰਾ ਨਹੀਂ ਲੱਥਿਆ, ਉਹਦੇ ਲਾਲ ਮੇਰੇ ਹੱਥ ਆ ਗਏ, ਮੈਂ ਉਹਨਾਂ ਤੋਂ ਬਦਲਾ ਲਊਂ। ਫਿਰ ਗੱਡੇ, ਸਿਪਾਹੀ, ਪਹਿਰੇ ਐਦਾਂ ਲਿਜਾਇਆ ਜਾਂਦਾ ਕਿ ਜਲੂਸ ਦੇ ਰੂਪ ਵਿੱਚ Sahibazade ਤੇ ਮਾਤਾ ਗੁਜਰ ਕੌਰ ਨੂੰ ਗੱਡਿਆਂ ਵਿੱਚ ਬਿਠਾ ਕੇ ਲਿਜਾਇਆ ਜਾਂਦਾ ਹੈ। ਰਸਤੇ ਵਿੱਚ ਲੋਕ ਵੇਖਦੇ ਨੇ, ਗੱਲਾਂ ਕਰਦੇ ਨੇ ਕਿ ਇਹਨਾਂ ਬੱਚਿਆਂ ਨੇ ਕੀ ਕਸੂਰ ਕੀਤਾ ਹੋਵੇਗਾ। ਸਿਪਾਹੀ ਤਾਂ ਤਾਂ ਲੈ ਕੇ ਜਾਂਦੇ ਆ ਜੇ ਕਿਸੇ ਨੇ ਕੋਈ ਕਸੂਰ ਕੀਤਾ ਹੋਵੇ, ਕੋਈ ਕਤਲ ਕੀਤਾ ਹੋਵੇ। ਇਹ ਛੋਟੇ ਛੋਟੇ ਬੱਚਿਆਂ ਨੇ ਕੀ ਜ਼ੁਲਮ ਕੀਤਾ ਹੋਵੇਗਾ, ਇਹ ਮਾਤਾ ਨੇ ਕੀ ਜ਼ੁਲਮ ਕੀਤਾ ਹੋਵੇਗਾ, ਕਿਉਂ?
ਹੰਸਾਂ ਦੀ ਜੋੜੀ ਕਿਆ ਫੜੀ ਸਿਪਾਹੀਆਂ ਨੇ, ਭੈਣੋ ਏ ਹੰਸਾਂ ਦੀ ਜੋੜੀ।
ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਜਦੋਂ ਲਈ ਜਾਂਦੇ ਨੇ, ਜਦੋਂ ਸਰਹੰਦ ਪਹੁੰਚਦੇ ਨੇ, ਉੱਥੇ ਵੱਡੇ ਵੱਡੇ ਗੁੰਮਟ ਨਜ਼ਰ ਆਉਂਦੇ ਨੇ ਤੇ Sahibazade ਉਹਨਾਂ ਨੂੰ ਵੇਖ ਕੇ ਕਹਿੰਦੇ, ਮਾਤਾ ਐਂ ਲੱਗਦਾ ਏ ਜਿਵੇਂ ਆਪਾਂ ਅਨੰਦਪੁਰ ਸਾਹਿਬ ਫੇਰ ਆ ਗਏ ਹੁੰਨੇ ਆ। ਮਾਤਾ ਕਹਿੰਦੀ, ਨਹੀਂ ਏ ਪੁੱਤਰੋ, ਇਹ ਸਰਹੰਦ ਏ, ਇੱਥੇ ਬੜੇ ਵੱਡੇ ਤਕੜੇ ਪਰਚੇ ਪੈਣਗੇ, ਕਾਇਮ ਰਿਹਾ ਜੇ, ਡੋਲਿਆ ਜੇ ਨਾ, ਇੱਥੇ ਬੜੇ ਬੜੇ ਵੱਡੇ ਇਮਤਿਹਾਨ ਹੋਣਗੇ। ਸਿਪਾਹੀ ਲੈ ਕੇ ਆਉਂਦੇ ਨੇ ਬੱਚਿਆਂ ਨੂੰ, ਮਾਤਾ ਗੁਜਰ ਕੌਰ ਨੂੰ, ਆਣ ਕੇ ਵਜੀਦੇ ਨੂੰ ਕਹਿੰਦੇ ਆ, ਅਸੀਂ ਲੈ ਆਏ ਆ, ਇਹਨਾਂ ਨੂੰ ਕਿੱਥੇ ਰੱਖੀਏ? ਵਜੀਦਾ ਕਹਿੰਦਾ, ਇਹਨਾਂ ਨੂੰ ਕੈਦ ਕਰ ਦਿਓ ਠੰਡੇ ਬੁਰਜ 'ਚ। ਠੰਡਾ ਬੁਰਜ ਉਹ ਏ ਜਿੱਥੇ ਵਜੀਦਾ ਗਰਮੀ ਦੇ ਦਿਨਾਂ ਵਿੱਚ, ਜੇਠ ਹਾੜ ਦੇ ਦਿਨਾਂ ਵਿੱਚ ਦੁਪਹਿਰਾ ਕੱਟਿਆ ਕਰਦਾ ਸੀ। ਠੰਡੇ ਬੁਰਜ ਦੇ ਕੋਲੋਂ ਹੰਸਲਾ ਨਦੀ ਵਗਦੀ ਸੀ, ਜਿੱਥੇ ਉਹਨੇ ਆਪਣੇ ਦੁਪਹਿਰ ਦਾ ਆਰਾਮ ਕਰਨ ਦਾ ਟਿਕਾਣਾ ਬਣਾਇਆ ਸੀ। ਉੱਥੇ ਗਰਮੀ ਦੇ ਦਿਨਾਂ ਵਿੱਚ ਵੀ ਠੰਡ ਲੱਗਦੀ ਸੀ ਸਾਹਿਬਜ਼ਾਦਿਆਂ ਨੂੰ, ਤੇ ਉੱਥੇ ਮਾਤਾ ਗੁਜਰ ਕੌਰ ਨੂੰ ਕੈਦ ਕਰ ਲਿਆ ਜਾਂਦਾ ਠੰਡੇ ਬੁਰਜ ਵਿੱਚ।
ਮਾਤਾ ਗੁਜਰ ਕੌਰ ਜੀ ਤੇ Sahibazade ਬੈਠੇ ਨੇ ਠੰਡੇ ਬੁਰਜ ਵਿੱਚ। ਮਾਤਾ ਗੁਜਰ ਕੌਰ ਜੀ ਇੱਕ ਬੱਚੇ ਨੂੰ ਲੈ ਲੈਂਦੇ ਸੱਜੀ ਵੱਕੜੀ 'ਚ, ਦੂਜੇ Sahibazade ਨੂੰ ਲੈ ਲੈਂਦੇ ਖੱਬੀ ਵੱਕੜੀ ਦੇ ਵਿੱਚ। ਕੋਲ ਕੋਈ ਮੋਟਾ ਕੱਪੜਾ ਨਹੀਂ, ਉਹੀ ਕੱਪੜੇ ਸੀ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲਣ ਲੱਗਿਆਂ ਪਾਏ ਸੀ, ਉਹੀ ਕੱਪੜੇ ਸੀ ਠੰਡੇ ਬੁਰਜ ਦੇ ਵਿੱਚ। ਮਾਤਾ ਗੁਜਰ ਕੌਰ ਜੀ ਦੋਵਾਂ ਨੂੰ ਗਲਵੱਕੜੀ ਲੈ ਲੈਂਦੇ ਆ, ਸਾਰੀ ਰਾਤ ਸਮਝਾਉਂਦੇ ਨੇ, ਇੱਥੇ ਬੜੇ ਵੱਡੇ ਪਰਚੇ ਪੈਣਗੇ, ਸਾਹਿਬਜ਼ਾਦਿਓ ਡੋਲਿਓ ਨਾ। Sahibazade ਕਹਿੰਦੇ, ਮਾਤਾ ਕੋਈ ਗੱਲ ਨਹੀਂ। ਕਹਿੰਦੇ 11 ਪੋਹ ਦੀ ਕਚਹਿਰੀ ਲੱਗਦੀ ਏ, ਸਿਪਾਹੀ ਆਉਂਦੇ ਨੇ। ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਸਿਪਾਹੀਆਂ ਨਾਲ ਭੇਜਦੇ ਨੇ। ਇਹ ਜਾਂਦੇ ਕਚਹਿਰੀ ਦੇ ਵਿੱਚ ਫਤਿਹ ਬੁਲਾਉਂਦੇ ਨੇ, ਜਿੱਥੇ ਕਚਹਿਰੀ ਦੇ ਵਿੱਚ ਮੰਤਰੀ ਸੰਤਰੀ ਸਭ ਕੁਝ ਆਏ ਹੁੰਦੇ ਨੇ। ਇਹ ਗੱਲ ਸੁਣ ਕੇ ਵਜੀਦਾ ਕੋਲਾ ਹੋ ਜਾਂਦਾ ਏ। ਉਹ ਕਹਿੰਦਾ, ਗੱਲ ਸੁਣੋ ਬੱਚਿਓ, ਇਹ ਕਚਹਿਰੀ ਏ, ਨਾ ਕਿ ਤੁਹਾਡੇ ਦਾਦੇ ਤੁਹਾਡੇ ਪਿਤਾ ਦਾ ਦਰਬਾਰ ਏ। ਇੱਥੇ ਸਿਰ ਝੁਕਾਓ, ਇੱਥੇ ਸਲਾਮ ਕਰੋ, ਇੱਥੇ ਸਜਦਾ ਕਰੋ। ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ ਵਜੀਦੇ ਨੂੰ ਕਹਿੰਦੇ, ਗੱਲ ਸੁਣੇ ਵਜੀਦਿਆ, ਜਿੱਦਣ ਅਸੀਂ ਗੁਰੂ ਗੋਬਿੰਦ ਸਿੰਘ ਤੋਂ ਅੰਮ੍ਰਿਤ ਛਕਿਆ ਸੀ, ਅਸੀਂ ਉਸੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਿਰ ਦੇ ਦਿੱਤਾ। ਇਹ ਸਿਰ ਗੁਰੂ ਗੋਬਿੰਦ ਸਿੰਘ ਜੀ ਤੋਂ ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਸੰਗਤਾਂ ਤੋਂ ਬਿਨਾਂ ਕਦੀ ਹੋਰ ਕਿਸੇ ਅੱਗੇ ਝੁਕ ਹੀ ਨਹੀਂ ਸਕਦਾ। ਅਸੀਂ ਨਹੀਂ ਡਰਦੇ ਤੇਰੇ ਤੋਂ। Sahibazade ਕਹਿੰਦੇ, ਅਸੀਂ ਨਹੀਂ ਸਿਜਦਾ ਕਰਦੇ। ਵਜੀਦਾ ਹੈਰਾਨ ਰਹਿ ਜਾਂਦਾ, ਕਹਿੰਦਾ ਨਿੱਕੇ ਨਿੱਕੇ ਬੱਚੇ, ਇੰਨਾ ਵੱਡਾ ਗਿਆਨ। ਕਹਿੰਦਾ ਫਿਰ ਪਿਆਰ ਨਾਲ ਸਮਝਾਉਂਦਾ, ਕਹਿੰਦਾ ਸਾਹਿਬਜ਼ਾਦਿਓ, ਤੁਹਾਡਾ ਪਰਿਵਾਰ ਵਿਛੜ ਚੁੱਕਾ ਹੈ, ਤੁਹਾਡੇ ਪਿਤਾ ਜੀ ਵਿਛੜ ਚੁੱਕੇ ਆ, ਤੁਹਾਡੀਆਂ ਮਾਵਾਂ ਵਿਛੜ ਚੁੱਕੀਆਂ, ਕਿੱਥੇ ਜਾਓਗੇ ਤੁਸੀਂ? ਤੁਸੀਂ ਸਲਾਮ ਕਬੂਲ ਕਰ ਲਓ, ਤੁਹਾਡੀ ਇਹਦੇ ਵਿੱਚ ਹੀ ਭਲਾਈ ਏ। ਸਾਹਿਬਜ਼ਾਦਿਆਂ ਆਂਹਦੇ, ਕੀ ਗੱਲ ਏ? ਤੇ ਵਜੀਦਾ ਕਹਿੰਦਾ, ਤੁਹਾਨੂੰ ਮਹਿਲ ਮਾੜੀਆਂ ਦਿੱਤੀਆਂ ਜਾਣਗੀਆਂ, ਤੁਹਾਨੂੰ ਵੱਡੇ ਵੱਡੇ ਬੰਗਲੇ ਦਿੱਤੇ ਜਾਣਗੇ, ਤੁਹਾਡੇ ਵੱਡੇ ਘਰਾਂ ਵਿੱਚ ਵਿਆਹ ਕੀਤੇ ਜਾਣਗੇ, ਤੁਹਾਨੂੰ ਮਾਇਆ ਦਿੱਤੀ ਜਾਏਗੀ। ਤੇ Sahibazade ਕਹਿੰਦੇ, ਗੱਲ ਸੁਣ ਓਏ ਵਜੀਦਿਆ, ਕਿਹੜੀ ਮਾਇਆ ਦੀ ਗੱਲ ਕਰਦਾ ਹੈ? ਉਹ ਮਾਇਆ ਤਾਂ ਅਸੀਂ ਸਰਸਾ ਨਦੀ ਵਿੱਚ ਰੋੜ੍ਹ ਆਏ ਆ। ਉਹ ਵੱਡੇ ਵੱਡੇ ਮਹਿਲਾਂ ਦੀ ਗੱਲ ਕਰਦਾ ਹੈ, ਉਹ ਤਾਂ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਛੱਡ ਆਏ ਆ। ਸਾਨੂੰ ਨਹੀਂ ਕਿਸੇ ਮਹਿਲ ਮਾੜੀਆਂ, ਕਿਸੇ ਜਗੀਰਾਂ ਦੀ ਲੋੜ, ਕਿਸੇ ਹੋਰ ਨੂੰ ਕਹੀਂ, ਅਸੀਂ ਨਹੀਂ ਕਬੂਲ ਕਰਦੇ ਤੇਰੀ ਸਲਾਮ ਨੂੰ। ਵਜੀਦਾ ਚੁੱਪ ਹੋ ਜਾਂਦਾ ਤੇ ਸਿਪਾਹੀਆਂ ਨੂੰ ਕਹਿੰਦਾ, ਲੈ ਜਾਓ, ਬਾਕੀ ਕੱਲ੍ਹ ਨੂੰ ਕਚਹਿਰੀ ਲੱਗੇਗੀ। Sahibazade ਜਾਂਦੇ ਨੇ ਮਾਤਾ ਕੋਲ ਤੇ ਮਾਤਾ ਗੁਜਰ ਕੌਰ ਜੀ ਪੁੱਛਦੇ ਨੇ, ਕੀ ਬਣਿਆ ਕਚਹਿਰੀ ਵਿੱਚ? ਤੇ Sahibazade ਕਹਿੰਦੇ ਆ, ਸਾਨੂੰ ਕਹਿੰਦਾ ਸਿਰ ਝੁਕਾਓ, ਤੇ ਅਸੀਂ ਕਿਹਾ ਇਹ ਸਿਰ ਗੁਰੂ ਗੋਬਿੰਦ ਸਿੰਘ ਜੀ ਦੇ ਸੰਗਤਾਂ ਤੇ ਗੁਰੂ ਗੋਬਿੰਦ ਸਿੰਘ ਅੱਗੇ ਝੁਕ ਸਕਦਾ ਹੈ, ਨਾ ਕਿ ਤੇਰੇ ਅੱਗੇ। ਮਾਤਾ ਜੀ ਕਹਿੰਦੇ, ਸ਼ਾਬਾਸ਼ ਸਾਹਿਬਜ਼ਾਦਿਓ, ਸ਼ਾਬਾਸ਼।
ਮਾਤਾ ਗੁਜਰ ਕੌਰ ਜੀ ਰਾਤ ਸਮਝਾਉਂਦੇ ਨੇ, ਕਹਿੰਦੇ ਨੇ, ਤੁਹਾਡੇ ਦਾਦਾ ਨੇ ਆਪਣਾ ਸੀਸ ਦਿੱਤਾ ਏ ਧਰਮ ਦੀ ਖਾਤਰ, ਵੇਖਿਓ ਕਿਤੇ ਡੋਲ ਨਾ ਜਾਇਓ। Sahibazade ਕਹਿੰਦੇ, ਮਾਤਾ ਜੀ, ਮਰਨੋਂ ਮਰ ਜਾਂਗੇ, ਪਰ ਅਸੀਂ ਡੋਲਦੇ ਨਹੀਂ ਕਦੀ ਵੀ। ਕਹਿੰਦੇ ਇੱਥੇ ਬਾਬੇ ਮੋਤੀ ਰਾਮ ਮਹਿਰੇ ਨੂੰ ਪਤਾ ਲੱਗਦਾ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸ਼ਰਧਾਲੂ ਸੀ। ਉਹ ਆਣ ਕੇ ਠੰਡੇ ਬੁਰਜ ਦੇ ਵਿੱਚ ਸਿਪਾਹੀਆਂ ਨੂੰ ਲਾਲਚ ਦੇ ਕੇ, ਆਪਣੀ ਘਰਵਾਲੀ ਦੇ ਗਹਿਣੇ ਦੇ ਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਗਰਮ ਦੁੱਧ ਲਿਆ ਕੇ ਪਿਲਾਉਂਦਾ ਏ। 12 ਪੋਹ ਦੀ ਕਚਹਿਰੀ ਲੱਗਦੀ ਏ। ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਜੀ ਤਿਆਰ ਕਰਦੇ ਨੇ ਤੇ ਕਚਹਿਰੀ ਵਿੱਚ ਭੇਜਦੇ ਨੇ। 12 ਪੋਹ ਦੀ ਕਚਹਿਰੀ ਲੱਗਦੀ ਏ ਤੇ ਕਹਿੰਦੇ ਨੇ ਸਿਪਾਹੀ ਆਉਂਦੇ ਨੇ, ਆਣ ਕੇ ਲੈ ਜਾਂਦੇ ਨੇ। ਇੱਧਰ ਵਜੀਦਾ ਆਪਣੇ ਸਿਪਾਹੀਆਂ, ਆਪਣੇ ਮੰਤਰੀ ਸੰਤਰੀਆਂ ਨਾਲ ਰਲ ਕੇ ਇੱਕ ਚਾਲ ਖੇਡਦਾ ਏ। ਕਚਹਿਰੀ ਦੇ ਵੱਡੇ ਦਰਵਾਜ਼ੇ ਬੰਦ ਕਰ ਦਿੰਦਾ ਏ, ਛੋਟੇ ਦਰਵਾਜ਼ੇ, ਖਿੜਕੀਆਂ ਖੋਲ੍ਹ ਦਿੰਦਾ ਏ। ਇਹ ਸੋਚ ਰਹੇ ਸੀ ਜਦੋਂ Sahibazade ਆਉਣਗੇ, ਆਣ ਕੇ ਛੋਟੀਆਂ ਖਿੜਕੀਆਂ ਵਿੱਚੋਂ ਲੰਘਣਗੇ ਤੇ ਸਿਰ ਝੁਕਾ ਕੇ ਲੰਘਣਗੇ, ਅਸੀਂ ਕਹਿ ਦਾਂਗੇ ਸਾਹਿਬਜ਼ਾਦਿਆਂ ਨੇ ਸਿਰ ਝੁਕਾ ਤੇ ਆ, ਇਹਨਾਂ ਇਸਲਾਮ ਕਬੂਲ ਕਰ ਲਈ ਏ। ਇਸ ਚਾਲ ਦੇ ਵਿੱਚ ਬੈਠੇ ਹੁੰਦੇ ਆ। ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਆਉਂਦੇ ਨੇ, ਇਹ ਸਾਰੀ ਇਹਨਾਂ ਦੀ ਗੱਲ ਸਮਝ ਜਾਂਦੇ ਨੇ ਤੇ Sahibazade ਪਹਿਲਾਂ ਸਿਰ ਝੁਕਾਉਣ ਦੀ ਬਜਾਏ ਪਹਿਲਾਂ ਪੈਰ ਅੰਦਰ ਵਾੜਦੇ ਆ। ਇਹ ਉਡੀਕ ਸਿਰ ਰਹੇ ਸੀ, ਜਦੋਂ ਸਾਹਮਣੇ ਜੁੱਤੀਆਂ ਵੇਖਦੇ ਨੇ, ਹੱਕੇ ਬੱਕੇ ਰਹਿ ਜਾਂਦੇ ਨੇ, ਇਹਨਾਂ ਨੂੰ ਕੋਈ ਜਵਾਬ ਨਹੀਂ ਆਉਂਦਾ। Sahibazade ਫਿਰ ਕਚਹਿਰੀ ਵਿੱਚ ਜਾ ਕੇ ਫਤਿਹ ਬੁਲਾਉਂਦੇ ਨੇ ਤੇ ਵਜੀਦਾ ਕਹਿੰਦਾ, ਕੱਲ੍ਹ ਤੁਹਾਨੂੰ ਸਮਝਾਇਆ ਸੀ, ਇਹ ਕਚਹਿਰੀ ਏ, ਨਾ ਕਿ ਤੁਹਾਡੇ ਪਿਓ ਦਾਦੇ ਦਾ ਦਰਬਾਰ, ਇੱਥੇ ਸਲਾਮ ਕਰੋ, ਇੱਥੇ ਸਿਜਦਾ ਕਰੋ। ਤੇ Sahibazade ਕਹਿੰਦੇ ਆ, ਗੱਲ ਸੁਣ ਓਏ ਵਜੀਦਿਆ, ਅਸੀਂ ਵੀ ਤੈਨੂੰ ਕੱਲ੍ਹ ਸਮਝਾਇਆ ਸੀ, ਇਹ ਸੀਸ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਜੀ ਅੱਗੇ ਝੁਕ ਸਕਦਾ ਹੈ, ਨਾ ਕਿ ਤੇਰੇ ਅੱਗੇ। ਵਜੀਦਾ ਕਹਿੰਦਾ, ਸਿੱਖੀ ਛੱਡ ਦੋ, ਧਰਮ ਬਦਲ ਲਓ। ਤੇ Sahibazade ਕਹਿੰਦੇ ਆ, ਗੱਲ ਸੁਣ ਓਏ ਵਜੀਦਿਆ, ਇੱਕ ਜਵਾਬ ਦੇ, ਜੇਕਰ ਅਸੀਂ ਧਰਮ ਬਦਲ ਲੈਂਦੇ ਆ, ਇਸਲਾਮ ਵਿੱਚ ਆ ਜਾਂਦੇ ਆ, ਫਿਰ ਕੀ ਦੱਸ ਸਾਡੀ ਮੌਤ ਨਹੀਂ ਹੋਏਗੀ? ਅਸੀਂ ਮਰਾਂਗੇ ਨਹੀਂ? ਤੇ ਵਜੀਦਾ ਕਹਿੰਦਾ, ਹਾਂ, ਮੌਤ ਹੋਏਗੀ, ਮਰੋਗੇ। ਤੇ ਫਿਰ Sahibazade ਕਹਿੰਦੇ ਆ, ਕਿਉਂ ਨਾ ਫਿਰ ਅਸੀਂ ਆਪਣੇ ਧਰਮ ਵਿੱਚ ਹੀ ਰਹੀਏ, ਆਪਣੇ ਧਰਮ ਵਿੱਚ ਹੀ ਮਰੀਏ। ਬਾਬਾ ਜੋਰਾਵਰ ਸਿੰਘ ਕਹਿੰਦਾ, ਧਰਮ ਇੱਕ ਸਿਧਾਂਤ ਏ, ਧਰਮ ਬਦਲਿਆ ਜਾ ਸਕਦਾ ਏ, ਪਰ ਸਿੱਖੀ ਨਹੀਂ ਬਦਲੀ ਜਾ ਸਕਦੀ, ਸਿੱਖੀ ਨਹੀਂ ਛੱਡੀ ਜਾ ਸਕਦੀ। ਤੇ ਵਜੀਦਾ ਕਹਿੰਦਾ, ਉਹ ਕਿਉਂ? ਬਾਬਾ ਜੋਰਾਵਰ ਸਿੰਘ ਕਹਿੰਦਾ, ਧਰਮ ਸਿਧਾਂਤ ਏ, ਧਰਮ ਅੱਜ ਇਹ ਧਰਮ ਏ, ਕੱਲ੍ਹ ਦੂਜੇ ਧਰਮ 'ਚ ਜਾ ਸਕਦੇ ਆ, ਪਰ ਸਿੱਖੀ ਨਹੀਂ ਛੱਡੀ ਜਾ ਸਕਦੀ। ਬਾਬਾ ਫਤਿਹ ਸਿੰਘ ਕਹਿੰਦੇ ਆ, ਸਿੱਖੀ ਤਾਂ ਨਹੀਂ ਛੱਡੀ ਜਾ ਸਕਦੀ, ਸਿੱਖੀ ਸਾਡੀ ਜਾਨ ਬਣ ਚੁੱਕੀ ਏ, ਅਸੀਂ ਜਾਨ ਦੇ ਵਿੱਚੋਂ ਵੱਖ ਨਹੀਂ ਹੋ ਸਕਦੇ। ਵਜੀਦਾ ਫਿਰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ, ਕਹਿੰਦਾ, ਤੁਹਾਡੇ ਪਿਤਾ ਨੂੰ ਮਾਰ ਦਿੱਤਾ ਹੈ, ਤੁਹਾਡੇ ਭਰਾਵਾਂ ਨੂੰ ਮਾਰ ਦਿੱਤਾ ਹੈ, ਤੁਸੀਂ ਇਕੱਲੇ ਰਹਿ ਗਏ ਹੋ, ਤੁਹਾਨੂੰ ਕਿਸੇ ਨੇ ਪਾਲਣਾ ਨਹੀਂ, ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ, ਤੁਸੀਂ ਇਸਲਾਮ ਦੇ ਵਿੱਚ ਆ ਜਾਓ, ਤੁਹਾਡੇ ਪਿਤਾ ਨੂੰ ਮਾਰ ਦਿੱਤਾ ਹੈ। ਤੇ ਉਮਰ ਦੇ ਵਿੱਚ ਬਾਬਾ ਫਤਿਹ ਸਿੰਘ ਭਾਵੇਂ ਛੋਟਾ ਸੀ, ਕਹਿੰਦਾ, ਗੱਲ ਸੁਣ ਓਏ ਵਜੀਦਿਆ, ਤੂੰ ਕਹਿੰਦਾ ਹੈ ਸਾਡੇ ਪਿਤਾ ਨੂੰ ਮਾਰ ਦਿੱਤਾ, ਲਿਆ ਦੱਸ ਕਿਹਨੇ ਮਾਰਿਆ? ਕਿਹੜੇ ਤੇਰੇ ਵਜ਼ੀਰ ਨੇ ਮਾਰਿਆ? ਤੂੰ ਲੈ ਕੇ ਆ, ਸਾਡੇ ਸਾਹਮਣੇ ਪੇਸ਼ ਕਰ, ਕਿਹੜੇ ਤੇਰੇ ਵਜ਼ੀਰ ਨੇ ਸਾਡੇ ਪਿਤਾ ਨੂੰ ਮਾਰਿਆ? ਤੇਰੇ ਐਡੇ ਐਡੇ ਵੱਡੇ ਮੰਤਰੀ, ਤੇਰੇ ਐਡੇ ਐਡੇ ਵੱਡੇ ਵਜ਼ੀਰ ਸਾਡੇ ਪਿਤਾ ਦੇ ਸਾਹਮਣੇ ਇਹਨਾਂ ਦੇ ਜਾਂਦੇ ਲੱਤਾਂ ਕੰਬਣ ਲੱਗ ਪੈਂਦੀਆਂ ਨੇ। ਲਿਆ ਵਿਖਾ ਤਾਂ ਸਹੀ, ਕਿਹੜੇ ਤੇਰੇ ਸ਼ੇਰ ਨੇ ਸਾਡੇ ਪਿਤਾ ਨੂੰ ਮਾਰਿਆ? ਇਹ ਗੱਲ ਸੁਣ ਕੇ ਵਜੀਦਾ ਪਾਣੀ ਪਾਣੀ ਹੋ ਜਾਂਦਾ ਹੈ। ਕਹਿੰਦਾ, ਇੰਨੀਆਂ ਨਿੱਕੀਆਂ ਜਿੰਦਾਂ, ਐਡੇ ਵੱਡੇ ਵੱਡੇ ਜਜ਼ਬੇ, ਐਡੇ ਵੱਡੇ ਵੱਡੇ ਹੌਸਲੇ। ਕਹਿੰਦਾ, ਛੱਡੋ, ਕੱਲ੍ਹ ਨੂੰ ਲਾਵਾਂਗੇ ਇਹਨਾਂ ਦੀ ਕਚਹਿਰੀ। ਕਚਹਿਰੀ ਬੰਦ ਕਰ ਦਿੰਦੇ ਆ। ਕਚਹਿਰੀ ਸਮਾਪਤ ਹੋ ਜਾਂਦੀ ਏ ਤੇ Sahibazade ਫਿਰ ਮਾਤਾ ਗੁਜਰ ਕੌਰ ਜੀ ਕੋਲ ਆ ਜਾਂਦੇ ਨੇ ਤੇ ਮਾਤਾ ਜੀ ਕਹਿੰਦੇ, ਕੀ ਬਣਿਆ ਕਚਹਿਰੀ 'ਚ? Sahibazade ਦੱਸਦੇ ਨੇ ਕਿ ਸਾਨੂੰ ਕਹਿੰਦੇ ਸੀ ਤੁਹਾਡੇ ਪਿਤਾ ਨੂੰ ਅਸੀਂ ਮਾਰ ਦਿੱਤਾ ਏ, ਤੇ ਅਸੀਂ ਕਿਹਾ, ਲਿਆਓ ਕਿਹੜੇ ਸੂਰਮੇ ਨੇ ਸਾਡੇ ਪਿਤਾ ਨੂੰ ਸ਼ਹੀਦ ਕੀਤਾ ਏ? ਮਾਤਾ ਗੁਜਰ ਕੌਰ ਕਹਿੰਦੀ, ਸ਼ਾਬਾਸ਼ ਏ ਬੱਚਿਓ, ਸ਼ਾਬਾਸ਼ ਏ, ਡੋਲਿਓ ਨਾ। ਫਿਰ ਰਾਤ ਪੈ ਜਾਂਦੀ ਏ। ਮੋਤੀ ਰਾਮ ਮਹਿਰਾ Sahibazade ਤੇ ਮਾਤਾ ਗੁਜਰ ਕੌਰ ਜੀ ਵਾਸਤੇ ਦੁੱਧ ਲੈ ਕੇ ਆਉਂਦਾ ਹੈ। 13 ਪੋਹ ਦੀ ਸਵੇਰ ਹੁੰਦੀ ਏ। ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਤਿਆਰ ਕਰਦੇ ਨੇ, ਕਲਗੀਆਂ ਸਜਾਉਂਦੇ ਨੇ। ਸਾਹਿਬਜ਼ਾਦਿਆਂ ਨੂੰ ਕੀਤਾ ਹੁੰਦਾ ਤਿਆਰ। ਮਾਤਾ ਗੁਜਰ ਕੌਰ ਜੀ ਘੁੱਟ ਕੇ ਗਲ ਨਾਲ ਲਾਉਂਦੇ ਆ। Sahibazade ਕਹਿੰਦੇ ਨੇ, ਸਾਨੂੰ ਕਹਿੰਦੇ ਸੀ ਜੇ ਤਾਂ ਇਹ ਮੰਨ ਗਏ ਠੀਕ ਏ, ਨਹੀਂ ਤੇ ਇਹਨਾਂ ਨੂੰ ਕੱਲ੍ਹ ਨੂੰ ਸ਼ਹੀਦ ਕਰ ਦਿਆਂਗੇ, ਕੱਲ੍ਹ ਨੂੰ ਇਹਨਾਂ ਨੂੰ ਮਾਰ ਦਿਆਂਗੇ। ਮਾਤਾ ਗੁਜਰ ਕੌਰ ਜੀ ਫਿਰ ਘੁੱਟ ਕੇ ਗਲ ਨਾਲ ਲਾਉਂਦੇ ਆ ਤੇ ਲੈ ਜਾਂਦੇ ਨੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਦੇ ਕੋਲੋਂ ਹੱਥਾਂ ਵਿੱਚੋਂ ਖੋਹ ਕੇ ਆਪਣੀ ਕਚਹਿਰੀ ਵਿੱਚ ਲੈ ਜਾਂਦੇ, 13 ਪੋਹ ਵਾਲੀ ਕਚਹਿਰੀ ਵਿੱਚ।
ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ।
13 ਪੋਹ ਦੀ ਕਚਹਿਰੀ ਲੱਗੀ ਏ। ਵਜੀਦਾ ਸਾਹਮਣੇ ਬੈਠਾ ਏ, ਕਹਿੰਦਾ, ਬੱਚਿਓ, ਤੁਹਾਨੂੰ 2 ਦਿਨ ਬੜੇ ਪਿਆਰ ਨਾਲ ਸਮਝਾਇਆ ਏ, ਕੀ ਫੈਸਲਾ ਕੀਤਾ ਏ? ਵਿਚਾਰ ਬਣ ਗਿਆ ਏ ਸਲਾਮ ਕਬੂਲ ਕਰਨ ਦਾ? Sahibazade ਕਹਿੰਦੇ, ਸਾਡਾ ਪਹਿਲਾਂ ਵੀ ਜਵਾਬ ਉਹੀ ਸੀ, ਅੱਜ ਵੀ ਜਵਾਬ ਉਹੀ ਏ। ਵਜੀਦਾ ਕਹਿੰਦਾ, ਕਿਉਂ ਜਾਨ ਗਵਾਉਂਦੇ ਹੋ? ਮੰਨ ਜਾਓ। ਇਹ ਨਹੀਂ ਮੰਨਦੇ। ਇਹ ਕਹਿੰਦੇ, ਸਾਨੂੰ ਜਾਨ ਦੇਣੀ ਮਨਜ਼ੂਰ ਏ, ਪਰ ਅਸੀਂ ਸਿੱਖੀ ਨਹੀਂ ਛੱਡਾਂਗੇ। ਫਿਰ 13 ਪੋਹ ਨੂੰ ਕਾਜੀ ਬੁਲਾਇਆ ਗਿਆ। ਕਾਜੀ ਨੂੰ ਕਿਹਾ, ਫਤਵਾ ਲਾ। ਸ਼ਰ੍ਹਾ ਦੀ ਕਿਤਾਬ ਖੋਲ੍ਹੀ ਗਈ, ਫਤਵਾ ਲਾਇਆ ਗਿਆ ਤੇ ਉਹਦੇ ਵਿੱਚ ਮਲੇਰਕੋਟਲੇ ਦਾ ਨਵਾਬ ਵੀ ਬੈਠਾ ਸੀ। ਉਹਨੂੰ ਕਿਹਾ ਵਜੀਦੇ ਨੇ, ਤੇ ਤੂੰ ਫਤਵਾ ਲਾ, ਤੂੰ ਸਜ਼ਾ ਦੇ। ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਨੇ ਲੜਾਈ ਵਿੱਚ ਮਾਰਿਆ ਸੀ, ਜੰਗ ਵਿੱਚ ਮਾਰਿਆ ਸੀ, ਤੇ ਇੱਕੋ ਹੀ ਸੀ ਜਿਹਨੇ ਹਾਂ ਦਾ ਨਾਅਰਾ ਮਾਰਿਆ ਸੀ, ਮਲੇਰਕੋਟਲਿਆਂ ਦਾ ਨਵਾਬ। ਉਹਨੇ ਕਿਹਾ, ਮੇਰਾ ਭਰਾ ਗੁਰੂ ਗੋਬਿੰਦ ਸਿੰਘ ਦੀ ਜੰਗ ਵਿੱਚ ਮਰਿਆ ਸੀ ਜਦੋਂ ਮੇਰੇ ਸਾਹਮਣੇ ਗੁਰੂ ਗੋਬਿੰਦ ਸਿੰਘ ਆਏਗਾ, ਮੈਂ ਆਪੇ ਉਹਨੂੰ ਵੇਖ ਲਾਂਗਾ, ਪਰ ਬੱਚਿਆਂ ਦਾ ਕੀ ਕਸੂਰ ਏ? ਬੱਚਿਆਂ ਤੇ ਫਤਵਾ ਕਿਉਂ ਲਾ ਰਹੇ ਹੋ? ਇਹ ਗਲਤ ਗੱਲ ਏ। ਸ਼ਰ੍ਹਾ ਦੀ ਕਿਤਾਬ ਖੋਲ੍ਹੀ ਗਈ। ਸ਼ਰ੍ਹਾ ਨਹੀਂ ਕਹਿੰਦੀ ਕਿ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਸ਼ਹੀਦ ਕੀਤਾ ਜਾਵੇ। ਸ਼ਰ੍ਹਾ ਦੇ ਕਿਤਾਬ ਦੇ ਉਲਟ ਫਤਵਾ ਲਾਇਆ ਗਿਆ। ਛੋਟੇ ਛੋਟੇ ਬੱਚਿਆਂ ਵਾਸਤੇ ਨੀਂਹ ਖੁਦਵਾਈ ਗਈ, ਇਹਦੇ ਵਿੱਚ ਸਾਹਿਬਜ਼ਾਦਿਆਂ ਨੂੰ ਖੜ੍ਹੇ ਕੀਤਾ ਗਿਆ, ਨੀਹਾਂ ਵਿੱਚ ਖਿਲਾਰ ਦਿੱਤਾ ਗਿਆ ਸਾਹਿਬਜ਼ਾਦਿਆਂ ਨੂੰ। ਜਦੋਂ ਨੀਹਾਂ 'ਚ ਚਿਣਨ ਲੱਗੇ ਨਾ, ਸਾਹਿਬਜ਼ਾਦਾ ਜੋਰਾਵਰ ਸਿੰਘ ਵੱਡਾ ਸੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਛੋਟਾ ਸੀ ਉਮਰ ਦੇ ਵਿੱਚੋਂ। ਤੇ ਬਾਬਾ ਜੋਰਾਵਰ ਸਿੰਘ ਦੀਆਂ ਅੱਖਾਂ 'ਚ ਅੱਥਰੂ ਆ ਗਏ ਤੇ ਬਾਬਾ ਫਤਿਹ ਸਿੰਘ ਕਹਿੰਦਾ, ਕੀ ਗੱਲ ਏ, ਨੀਹਾਂ 'ਚ ਖੜ੍ਹ ਕੇ ਡਰ ਲੱਗ ਗਿਆ, ਰੋਣ ਲੱਗ ਗਿਆ? ਬਾਬਾ ਜੋਰਾਵਰ ਸਿੰਘ ਕਹਿੰਦਾ, ਮੈਂ ਰੋਣ ਨਹੀਂ ਲੱਗਾ, ਮੈਂ ਡਰਿਆ ਨਹੀਂ, ਕਿਉਂਕਿ ਦੁਨੀਆ ਦੇ ਵਿੱਚ ਮੈਂ ਤੇਰੇ ਤੋਂ ਪਹਿਲਾਂ ਆਇਆ ਸੀ, ਤੂੰ ਕੱਦ ਵਿੱਚ ਛੋਟਾ ਏਂ, ਇਹ ਤੈਨੂੰ ਪਹਿਲਾਂ ਮਾਰ ਦੇਣਗੇ। ਮੈਂ ਰੋਂਦਾ ਤਾਂ ਤੂੰ ਮੇਰੇ ਤੋਂ ਬਾਅਦ ਵਿੱਚ ਆ ਕੇ ਦਾਦੇ ਪਿਤਾ ਕੋਲ ਪਹਿਲਾਂ ਚੱਲਿਆ ਏਂ। ਤੇ ਇਹ ਗੱਲ ਸੁਣ ਕੇ ਬਾਬਾ ਫਤਿਹ ਸਿੰਘ ਕਹਿੰਦੇ, ਗੱਲ ਸੁਣੋ ਜਲਾਦੋ, ਮੇਰੇ ਪੈਰਾਂ ਥੱਲੇ ਦੋ ਇੱਟਾਂ ਰੱਖ ਦੋ, ਅਸੀਂ ਬਰਾਬਰ ਹੋ ਜਾਵਾਂਗੇ। ਇਹ ਬਰਾਬਰ ਹੋ ਗਏ। ਕਹਿੰਦਾ, ਵੀਰਿਆ, ਹੁਣ ਆਪਾਂ ਇਕੱਠੇ ਦੋਵੇਂ ਬਰਾਬਰ ਸ਼ਹੀਦੀਆਂ ਪਾਵਾਂਗੇ। ਪੈਰਾਂ ਥੱਲੇ ਇੱਟਾਂ ਰੱਖ ਦਿੱਤੀਆਂ ਤੇ ਨੀਂਹ ਚਿਣਨੀ ਸ਼ੁਰੂ ਕਰ ਦਿੱਤੀ। ਕਹਿੰਦੇ ਜਿਵੇਂ ਜਿਵੇਂ ਨੀਂਹ ਚਿਣਦੇ ਜਾਂਦੇ ਸੀ, ਵਿੱਚ ਛੋਟੇ ਛੋਟੇ ਸੁਰਾਖ ਰੱਖ ਦਿੱਤੇ, ਇੱਕ ਇੱਕ ਇੱਟ ਦੇ ਸੁਰਾਖ ਰੱਖ ਦਿੱਤੇ ਤੇ ਇਹਨਾਂ ਨੂੰ ਸਾਹ ਆਉਂਦਾ ਰਹੇ। ਤੇ ਵਜੀਦਾ ਫਿਰ ਵਾਰ-ਵਾਰ ਪੁੱਛਦਾ ਏ, ਬੱਚਿਓ ਮੰਨ ਜਾਓ, ਨਾ ਗਵਾਓ ਆਪਣੀ ਜਾਨ। ਇਹ ਕਹਿੰਦੇ, ਕੋਈ ਪਰਵਾਹ ਨਹੀਂ, ਤੂੰ ਜੋ ਸਜ਼ਾ ਲਾਉਣੀ ਏ ਲਾ ਦੇ। ਕਹਿੰਦੇ ਨੀਂਹ ਪੂਰੀ ਕਰ ਦਿੱਤੀ ਗਈ ਤੇ ਜਿਹੜੇ ਸੁਰਾਖ ਛੱਡੇ ਸੀ ਉਹ ਵੀ ਬੰਦ ਕਰ ਦਿੱਤੇ। ਸਾਹਿਬਜ਼ਾਦਿਆਂ ਦਾ ਦਮ ਘੁੱਟਣ ਲੱਗ ਗਿਆ। ਇਸ ਮੰਜ਼ਰ ਨੂੰ ਵੇਖਣ ਵਾਸਤੇ ਹਜ਼ਾਰਾਂ ਲੋਕ ਬੁੱਤ ਬਣ ਕੇ ਖੜ੍ਹੇ ਸੀ, ਪਰ ਕਿਸੇ ਦੀ ਹਿੰਮਤ ਨਹੀਂ ਸੀ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਆਣ ਕੇ ਖੜ੍ਹ ਜਾਵੇ। ਸਾਰੇ ਵੇਖਣ ਵਾਲੇ ਸੀ। ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜਦੋਂ ਫੁੱਲ ਚਿਣ ਦਿੱਤਾ ਨਾ, ਉਸ ਤੋਂ ਬਾਅਦ ਦੇ ਵਿੱਚ ਫਿਰ ਕਹਿੰਦੇ ਆ ਧਰਤੀ ਕੰਬੀ, ਦੇਵਤਿਆਂ ਦੀਆਂ ਸਮਾਧੀਆਂ ਖੁੱਲ੍ਹ ਗਈਆਂ, ਮਾਤ ਲੋਕ ਦੇ ਵਿੱਚ ਭੜਥੂ ਪੈ ਗਿਆ। ਕਹਿੰਦੇ ਨੇ ਤੂਫਾਨ ਆਇਆ, ਧਰਤੀ ਕੰਬੀ, ਜਿਹੜੀ ਕੀਤੀ ਕੰਧ ਏ ਉਹ ਢਹਿ ਗਈ। ਤੇ ਵਜੀਦਾ ਵੇਖਦਾ ਏ, ਕਹਿੰਦਾ, ਹੁਣ ਵੀ ਵੇਖੋ, ਸ਼ਾਇਦ Sahibazade ਸਹਿਕਦੇ ਹੋਣਗੇ, ਹੁਣ ਹੀ ਮੰਨ ਜਾਣ। ਤੇ ਕਹਿੰਦੇ Sahibazade ਬੇਸੁਰਤ ਹੋਏ ਪਏ ਸੀ, ਉਹਨਾਂ ਨੂੰ ਪੁੱਛਦੇ ਨੇ, ਹਿਲਾਉਂਦੇ ਨੇ, ਕਹਿੰਦੇ ਹੁਣ ਹੀ ਮੰਨ ਜਾਓ। ਪਰ Sahibazade ਬੋਲਦੇ ਕੁਛ ਨਹੀਂ, ਬੋਲਣ ਜੋਗੇ ਨਹੀਂ, ਸਿਰ ਹਿਲਾ ਦਿੰਦੇ ਨੇ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਹੋਰ ਕਹਿਰ ਢਾਇਆ। ਫਿਰ ਵਜੀਦਾ ਕਹਿੰਦਾ, ਜਲਾਦ ਆਓ। ਕਹਿੰਦੇ ਆ ਉਸ ਟਾਈਮ ਕੋਈ ਜਲਾਦ ਨਹੀਂ ਆਇਆ। ਫਿਰ ਸਮਾਣੇ ਦੇ ਦੋ ਜਲਾਦ ਸਾਸਲ ਬੇਗ ਤੇ ਬਾਸ਼ਲ ਬੇਗ, ਉਹ ਕਹਿੰਦੇ, ਵਜੀਦਿਆ, ਤੇਰੀ ਕਚਹਿਰੀ ਵਿੱਚ ਸਾਡਾ ਕੇਸ ਚੱਲਦਾ ਏ, ਸਾਡਾ ਕੇਸ ਰਫਾ ਦਫਾ ਕਰ ਦੇ, ਇਹ ਕੰਮ ਅਸੀਂ ਕਰ ਦਿੰਦੇ ਆਂ। ਫਿਰ ਇਹਨਾਂ ਨੇ ਤਲਵਾਰਾਂ ਲਈਆਂ, ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਬੈਠ ਗਏ, ਤਲਵਾਰਾਂ ਨਾਲ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵੱਢ ਦਿੱਤੀਆਂ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਉਸ ਟਾਈਮ ਸਰਹੰਦ ਦੇ ਵਿੱਚ ਮਾਤਮ ਛਾ ਗਿਆ, ਸਾਰੇ ਪਾਸੇ ਹਨੇਰ ਛਾ ਗਿਆ। ਇੱਧਰ ਮਾਤਾ ਗੁਜਰ ਕੌਰ ਜੀ ਵੀ Sahibazade ਨੂੰ ਉਡੀਕ ਰਹੇ ਨੇ, ਕੁਝ ਪਤਾ ਨਹੀਂ ਲੱਗਾ ਉਹਨਾਂ ਨੂੰ, ਉਹ ਉਡੀਕ ਰਹੇ ਨੇ। ਕਹਿੰਦੇ ਨੇ, ਅੱਗੇ ਤਾਂ ਇਸ ਟਾਈਮ ਤੇ ਮੇਰੇ ਲਾਲ ਆ ਜਾਂਦੇ ਸੀ, ਅੱਜ ਅਜੇ ਤੱਕ ਆਏ ਕਿਉਂ ਨਹੀਂ? ਇੰਨੇ ਟਾਈਮ ਨੂੰ ਮੋਤੀ ਰਾਮ ਮਹਿਰਾ ਆ ਜਾਂਦਾ ਮਾਤਾ ਜੀ ਵਾਸਤੇ ਦੁੱਧ ਲੈ ਕੇ। ਮਾਤਾ ਜੀ ਉਹਨੂੰ ਪੁੱਛਦੇ ਨੇ, ਮੋਤੀ ਰਾਮਾ, ਮੇਰੇ ਲਾਲ ਆਏ ਕਿਉਂ ਨਹੀਂ? ਜਦੋਂ ਬੋਲਣ ਲੱਗਦਾ ਏ, ਮੋਤੀ ਰਾਮ ਦਾ ਗਲਾ ਰੁਕ ਜਾਂਦਾ ਏ। ਕਹਿੰਦਾ, ਮਾਤਾ ਜੀ, ਜਿਨ੍ਹਾਂ ਨੂੰ ਤੂੰ ਉਡੀਕਦੀ ਏ, ਉਹ ਤਾਂ ਵਤਨਾਂ ਤੋਂ ਮਾਰ ਗਏ ਉਡਾਰੀਆਂ। ਇਹ ਗੱਲ ਸੁਣਨ ਤੋਂ ਬਾਅਦ 'ਚ ਮਾਤਾ ਗੁਜਰ ਕੌਰ ਵੀ ਆਪਣਾ ਸਰੀਰ ਤਿਆਗ ਦਿੰਦੇ ਨੇ। ਇਹ ਸੀ ਸਾਹਿਬਜ਼ਾਦਿਆਂ ਜੋਰਾਵਰ ਤੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਸਾਕਾ। ਜੇਕਰ ਇਤਿਹਾਸ ਦੱਸਦਿਆਂ ਕੋਈ ਗਲਤੀ ਹੋ ਗਈ ਹੋਵੇ ਤੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।